ਮੈਂ ਤਾਂ ਇਹ ਸਮਝਦਾ ਕਿ ਪੰਜ ਤਰਫੇ ਮੁਕਾਬਲੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਸਾਡਾ ਵੋਟਰ ਹੈ, ਇਹ ਕੰਸੋਲੀਡੇਟ ਹੈ ਔਰ ਪੰਜ ਤਰਫਾ ਮੁਕਾਬਲਾ ਦਾ ਸਿੱਧਾ ਫਾਇਦਾ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਇਹਨਾਂ ਚੋਣਾਂ ਦੇ ਵਿੱਚ ਮਿਲਣ ਵਾਲਾ ਹੈ।
ਸਰ, ਬਾਈ ਇਲੈਕਸ਼ਨ 'ਚ ਵੀ ਦੇਖਿਆ ਸੀ ਕਿ ਪਿੰਡਾਂ ਵਿੱਚ ਘਾਟਾ ਰਿਹਾ ਸੀਗਾ ਬੀਜੇਪੀ ਨੂੰ, ਇਸ ਬਾਰੇ ਕੀ ਲੱਗਦਾ ਪਿੰਡਾਂ 'ਚ ਮਾਹੌਲ?
ਦੇਖੋ, ਗੱਲ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਜਿਸ ਤਰੀਕੇ ਦੇ ਨਾਲ ਦੇਸ਼ ਦੇ ਵਿੱਚ ਕੰਮ ਕੀਤੇ ਆ, ਡਿਵੈਲਪਮੈਂਟ ਕਰਵਾਈ ਹੈ, ਔਰ ਜਿਹੜੇ ਸੂਬੇ ਜਿਨ੍ਹਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ, ਜਿਸ ਤਰੀਕੇ ਦੇ ਨਾਲ ਉਹ ਸੂਬੇ ਅੱਜ ਅੱਗੇ ਵਧੇ ਆ, ਔਰ ਬੜੀ ਮੈਂ ਮਤਲਬ ਅਫਸੋਸ ਨਾਲ ਕਹਿ ਸਕਦਾ ਕਿ ਪੰਜਾਬ ਜਿਹੜਾ ਪਹਿਲੇ ਨੰਬਰ ਦਾ ਸੂਬਾ ਹੁੰਦਾ ਸੀ, ਅੱਜ ਸਤਾਰ੍ਹਵੇਂ ਨੰਬਰ 'ਤੇ ਚਲਾ ਗਿਆ, ਔਰ ਅੱਜ ਪੰਜਾਬ ਨੂੰ ਦੁਬਾਰਾ ਮੁੜ ਪਹਿਲੇ ਨੰਬਰ 'ਤੇ ਲੈ ਕੇ ਆਉਣਾ ਇਹ ਸਾਡੀ ਪ੍ਰਾਇਓਰਟੀ ਵੀ ਹੈ ਔਰ ਪੰਜਾਬ ਦੇ ਲੋਕਾਂ ਦੀ ਇਹ ਸੋਚ ਵੀ ਹੈ। ਪੰਜਾਬ ਦੇ ਲੋਕ ਚਾਹੁੰਦੇ ਆ ਕਿ ਜਿਸ ਤਰੀਕੇ ਦੇ ਨਾਲ ਕੇਂਦਰ ਦੇ ਵਿੱਚ ਮੋਦੀ ਸਾਹਿਬ ਦੀ ਸਰਕਾਰ ਹੈ, ਉਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚੋਂ ਵੀ ਉਹਨਾਂ ਦੇ ਕੈਂਡੀਡੇਟ ਹੈ ਜਿਹੜੇ ਵੱਧ ਤੋਂ ਵੱਧ ਜਿੱਤ ਕੇ ਜਾਣੇ ਚਾਹੀਦੇ ਆ, ਤਾਂ ਕਿ ਜਿਹੜੀ ਵਿਕਾਸ ਦੀ ਧਾਰਾ ਹੈ ਇਹ ਪੰਜਾਬ ਵਾਲੇ ਪਾਸੇ ਵੀ ਹੈ ਜਿਹੜੀ ਆ ਸਕੇ।
ਸਰ, ਕੱਲ੍ਹ ਚੰਨੀ ਸਾਹਿਬ
ਰਿੰਕੂ ਜੀ, ਕਿਹੜੇ ਕਿਹੜੇ लगातार विरोध हो रहा है बीजेपी के कैंडिडेट का punjab में, लगातार किसान उनका विरोध कर रहे हैं।
ਦੇਖੀਏ, ਮੈਂ ਨਹੀਂ ਸਮਝਦਾ ਕਿ ਜਿਹੜਾ ਕਿਸਾਨ ਹੈ ਉਹ ਸਾਡਾ ਵਿਰੋਧ ਕਰ ਰਿਹਾ। ਕਿਸਾਨ ਦੀ ਜਿਹੜੀ ਡੈਫੀਨੇਸ਼ਨ ਹੈ, ਕਿਸਾਨ ਤਾਂ ਇੱਕ ਮਿਹਨਤੀ ਮਜ਼ਦੂਰ, ਆਪਣਾ ਕੰਮ ਕਰਨ ਵਾਲਾ ਅੰਨਦਾਤਾ ਜਿਹੜਾ ਦੁਨੀਆ ਦਾ ਪੇਟ ਭਰਦਾ। ਕਿਸਾਨ ਨੇ ਕਦੀ ਵੀ ਜਿਹੜਾ ਮੈਂ ਸਮਝਦਾ ਕਿ ਇੱਦਾਂ ਦੀ ਗੱਲ ਨਹੀਂ ਕੀਤੀ। ਅੱਜ ਤਾਂ ਜਿਹੜੇ ਵੀ ਲੋਕ ਇਹ ਵਿਰੋਧ ਕਰ ਰਹੇ ਆ, ਇਹ ਕਿਸਾਨ ਨਹੀਂ, ਇਹ ਸਰਕਾਰੀ ਕਿਸਾਨ ਹੈ।
ਅੱਛਾ, ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ?
ਸਰ, ਚੰਨੀ ਸਾਹਿਬ ਨੇ ਕੱਲ੍ਹ ਇੱਕ ਵੱਡਾ ਆਰੋਪ ਲਗਾਇਆ ਵਾ, ਕਹਿੰਦੇ ਕਿ ਸ਼ੀਤਲ ਤੇ ਰਿੰਕੂ ਪਹਿਲਾਂ ਇਕੱਠੇ ਸੀਗੇ ਤੇ ਹੁਣ ਸਟੇਜਾਂ ਤੇ ਵੀ ਇਕੱਠੇ ਆ ਗਏ, ਜਿੰਨੇ ਵੀ ਸ਼ਹਿਰ 'ਚ ਦੋ ਨੰਬਰ ਦੇ ਕੰਮ ਹੁੰਦੇ ਆ ਇਹੀ ਕਰਵਾ ਰਹੇ ਸੀ।
ਚਲੋ, ਮੇਰਾ ਤੇ ਸ਼ੀਤਲ ਦਾ ਦੋ ਨੰਬਰ ਦਾ ਕੰਮ ਤਾਂ ਨਜ਼ਰ ਨਹੀਂ ਆਇਆ ਕੋਈ, ਪਰ ਚੰਨੀ ਸਾਹਿਬ ਨੇ ਜਿਹੜੇ ਦੋ ਨੰਬਰ ਦੇ ਪੈਸੇ ਕਮਾਏ ਸੀਗੇ ਉਹਦੇ ਉਹ ਕੇਸ ਜ਼ਰੂਰ ਭੁਗਤ ਰਹੇ ਆ। ਉਹਨਾਂ ਦੇ ਘਰ ਦੇ ਵਿੱਚੋਂ ਦਸ ਕਰੋੜ ਰੁਪਈਆ ਫੜਿਆ ਗਿਆ। ਡਰੱਗ ਦੀ ਸਮਗਲਿੰਗ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੇ ਸਮੇਂ ਬਹੁਤ ਘਟ ਗਈ ਸੀ, ਔਰ ਜਦੋਂ ਚੰਨੀ ਸਾਹਿਬ ਨੇ ਚਾਰਜ ਲਿਆ ਤਾਂ ਡਰੱਗ ਹੈ ਜਿਹੜੀ ਜ਼ੋਰਾਂ ਤੇ ਵਿਕਣ ਲੱਗ ਪਈ। ਕੀ ਚੰਨੀ ਸਾਹਿਬ ਇਹ ਜਵਾਬ ਦੇ ਸਕਦੇ ਆ ਕਿ ਜਿਹੜੇ ਉਹਨਾਂ ਦੇ ਘਰ ਦੇ ਵਿੱਚੋਂ ਪੈਸੇ ਫੜੇ ਗਏ ਸੀ, ਕੀ ਉਹ ਰੇਤਾ ਦੀ ਸਮਗਲਿੰਗ ਦੇ ਸੀਗੇ ਜਾਂ ਡਰੱਗ ਦੀ ਸਮਗਲਿੰਗ ਦੇ ਸੀਗੇ?
सर, फॉर्मर मिनिस्टर मणिशंकर अय्यर का कहना है कि भारत को पाकिस्तान को सम्मान देना चाहिए क्योंकि उनके पास एटम बम है। अगर हम उन्हें सम्मान नहीं देंगे तो वो भारत के खिलाफ एटम बम का इस्तेमाल कर सकते हैं। कांग्रेस के फॉरेन मिनिस्टर।
ਦੇਖੀਏ, ਕਾਂਗਰਸ ਹੈ ਜਿਹੜੀ, ਜਿਹੜੇ ਵੀ ਉਹਦੀਆਂ ਅਲਾਇੰਸ ਪਾਰਟੀਆਂ, ਜੰਮੂ ਕਸ਼ੀ ਕਸ਼ਮੀਰ ਨੈਸ਼ਨਲ ਕਾਨਫਰੰਸ, ਨੈਸ਼ਨਲ ਕਾਨਫਰੰਸ ਦੇ ਜਿਹੜੇ ਫਾਰੂਕ ਅਬਦੁੱਲਾ, ਉਹ ਵੀ ਇਹ ਗੱਲ ਕਹਿੰਦੇ ਆ, ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਇਹ ਡਰਾਇਆ ਜਾ ਰਿਹਾ ਇਹ ਗੱਲ ਕਹਿ ਕੇ ਕਿ ਪਾਕਿਸਤਾਨ ਦੇ ਕੋਲ ਐਟਮ ਬੰਬ ਹੈ।
ਮੈਂ ਸਮਝਦਾ ਕਿ ਉਹ ਲੋਕ ਕੀ ਉਹ ਪਾਕਿਸਤਾਨ ਦੇ ਪੱਖ ਦੇ ਆ, ਕੀ ਇਹ ਕਾਂਗਰਸ ਪਾਰਟੀ ਦੇ ਜਿਹੜੀ ਜਿੰਨੀਆਂ ਵੀ ਅਲਾਇੰਸ ਪਾਰਟੀਆਂ ਅੱਜ ਪਾਕਿਸਤਾਨ ਨੂੰ ਪ੍ਰਮੋਟ ਕਰ ਰਹੀਆਂ ਔਰ ਭਾਰਤ ਦੇ ਲੋਕਾਂ ਨੂੰ ਜਿਹੜਾ ਡਰਾਉਣ ਦੀ ਕੋਸ਼ਿਸ਼ ਕਰ ਰਹੀਆਂ। ਪਰ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਦੀ ਵਿਦੇਸ਼ ਨੀਤੀ ਹੈ, ਜਿਸ ਤਰੀਕੇ ਦੇ ਨਾਲ ਅੱਜ ਸਾਡਾ ਭਾਰਤ ਹੈ ਜਿਹੜਾ ਉਹ ਤਰੱਕੀ ਕਰ ਰਿਹਾ, ਅੱਗੇ ਵਧ ਰਿਹਾ, ਔਰ ਸਾਡੇ ਜਿਹੜੇ ਨਾਲ ਦੇ ਦੇਸ਼, ਪਾਕਿਸਤਾਨ ਉਹੀ ਦੇਸ਼ ਹੈ ਜਿਹੜਾ ਹਿੰਦੁਸਤਾਨ ਦੇ ਨਾਲ ਹੀ ਆਜ਼ਾਦ ਹੋਇਆ ਸੀ। ਪਰ ਮੈਂ ਇਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ, ਜੇ ਵਾਕਈ ਇਹਨਾਂ ਨੂੰ ਇੰਨਾ ਪਾਕਿਸਤਾਨੀ ਪ੍ਰੇਮ ਹੈ ਤਾਂ ਇਹ ਟਿਕਟਾਂ ਵੀ ਉੱਥੇ ਲੈਣ ਤੇ ਇਲੈਕਸ਼ਨ ਵੀ ਉੱਥੋਂ ਜਾ ਕੇ ਲੜ ਲੈਣ Pakistan
Sir Rinku
ਤੁਹਾਡੇ ਕਿਹੜੇ ਕਿਹੜੇ ਮੁੱਦੇ
ਤੋਂ।
जी, एक एक संगरूर
ਹੈਗੇ ਨੇ ਜਿਸ ਨੂੰ
ਸਰ, ਮੇਨ
का मामला सामने आया।
ਲੈ ਕੇ ਤੁਸੀਂ ਹੁਣ ਲੋਕਾਂ ਨੂੰ ਜਿਹੜਾ ਇਹ ਪਹੁੰਚ ਕਰਦੇ ਹੋਏ ਨਜ਼ਰ ਆ ਰਹੇ ਹੋ?
ਏਜੰਡਾ ਜਾਂ ਮੁੱਦਾ ਕੀ ਹੋਵੇਗਾ? ਲਗਾਤਾਰ ਲੋਕ ਸਭਾ ਚੁਣਾਵ ਜਾਰੀ ਹੈ ਤੇ ਇਸ ਦੇ ਨਾਲ ਤੁਹਾਨੂੰ ਦੱਸ ਦਿੰਦੇ ਕਿ ਜਿਹੜਾ ਉਸ ਤੋਂ ਬਾਅਦ ਮੁੱਦਾ ਕੀ ਹੋਏਗਾ, ਏਜੰਡਾ ਕੀ ਹੋਏਗਾ?
ਦੇਖੋ, ਮੇਨ ਮੁੱਦੇ ਤਾਂ ਦੇਖੋ, ਪੰਜਾਬ ਦੇ ਵਿੱਚ ਮੁੱਦੇ ਹੀ ਮੁੱਦੇ ਆ ਨਾ ਇੱਥੇ।
ਮੇਨ ਮੁੱਦੇ
ਜਲੰਧਰ ਦੀ ਜੇਕਰ ਅਸੀਂ ਗੱਲ ਕਰੀਏ।
ਜਲੰਧਰ ਦੀ ਗੱਲ।
ਜਲੰਧਰ 'ਚ ਵੀ ਇੱਥੇ ਨਗਰ ਨਿਗਮ ਫੇਲ ਹੈ, ਜਿੰਨਾ ਵੀ ਸਾਡਾ ਰੂਰਲ ਜਿਹੜੇ ਡਿਪਾਰਟਮੈਂਟ ਹੈ, ਪੰਚਾਇਤੀ ਰਾਜ, ਉਹ ਫੇਲ ਹੈ। ਪੁਲਿਸ ਦੀ ਜੇ ਮੈਂ ਗੱਲ ਕਰਾਂ ਕਾਰਗੁਜ਼ਾਰੀ, ਅੱਜ ਨਸ਼ਾ ਜ਼ੋਰਾਂ 'ਤੇ ਵਿਕ ਰਿਹਾ, ਖੋਹ ਖੁਆਈ ਵੱਧ ਗਈ ਹੈ, ਕ੍ਰਾਈਮ ਵੱਧ ਗਿਆ। ਖਿਡਾਰੀ ਹੋਣ, ਚਾਹੇ ਵਪਾਰੀ ਹੋਣ, ਚਾਹੇ ਆਮ ਲੋਕ ਹੋਣ, ਅੱਜ ਜਿਹੜੇ ਹੈ, ਚਾਹੇ ਕਲਾਕਾਰ ਸਾਥੀ ਹੈ, ਅੱਜ ਜਿਹੜੇ ਹੈ ਪਰੇਸ਼ਾਨ ਹੈ। ਲਾਅ ਐਂਡ ਦੀ ਜਿਹੜੀ ਸਥਿਤੀ ਹੈ, ਇਹ ਬਿਲਕੁਲ ਜਿਹੜੀ ਹੈ ਪੰਜਾਬ ਦੇ ਵਿੱਚ ਬਰਬਾਦ ਹੋ ਚੁੱਕੀ ਹੈ।
रिंकू जी
ਔਰ ਪੰਜਾਬ ਦੇ ਲੋਕ ਇਹ ਚਾਹੁੰਦੇ ਆ ਕਿ ਜਿਸ ਤਰੀਕੇ ਦੇ ਨਾਲ ਚੰਗਾ ਪ੍ਰਸ਼ਾਸਨ ਕੇਂਦਰ ਦੇ ਵਿੱਚ ਮੋਦੀ ਸਰਕਾਰ ਨੇ ਦਿੱਤਾ, ਉਸੇ ਤਰ੍ਹਾਂ ਦਾ ਜਿਹੜਾ ਪ੍ਰਸ਼ਾਸਨ ਅੱਜ ਪੰਜਾਬ ਦੇ ਵਿੱਚ ਵੀ ਹੋਵੇ।
रिंकू जी रिंकू जी आम आदमी पार्टी ने अपने अस्पतालों को लेकर, मोहल्ला क्लिनिक को लेकर बड़े बड़े दावे किए हैं, लेकिन संगरूर में एक मामला सामने आया, आंगनवाड़ी केंद्र में बच्चों को सिरप दी गई, वो छः महीने पुरानी थी, एक्सपायरी सिरप थी, जिसके बाद बच्चे बीमार भी हुए, माँ माँ बाप को लेके जाना पड़ा डॉक्टर के पास। तो इसे कैसे देखते हैं, क्योंकि अब उन पर कार्रवाई कर दी गई है।
ਦੇਖੋ, ਜਿਹੜਾ ਨੈਸ਼ਨਲ ਹੈਲਥ ਰੂਰਲ ਮਿਸ਼ਨ ਦਾ ਜਿੰਨਾ ਪੈਸਾ ਕੇਂਦਰ ਵੱਲੋਂ ਆਉਂਦਾ, ਅੱਜ ਉਸ ਪੈਸੇ ਦੇ ਨਾਲ ਜਿਹੜਾ ਖਿਲਵਾੜ ਕੀਤਾ ਜਾ ਰਿਹਾ। ਮੇਰੇ ਨਾਲ ਆਦਰਨੀय ਮਨੋਰੰਜਨ ਕਾਲੀਆ ਸਾਹਿਬ ਬੈਠੇ ਆ, ਇਹ ਹੈਲਥ ਮਿਨਿਸਟਰ ਸੀਗੇ। ਇਹਨਾਂ ਦੇ ਕਾਰਜਕਾਲ ਦੇ ਵਿੱਚ ਜਲੰਧਰ ਦਾ ਸਿਵਲ ਹਸਪੀਟਲ ਬਣਿਆ, ਇਹਨਾਂ ਦੇ ਕਾਰਜਕਾਲ ਦੇ ਵਿੱਚ ਜਲੰਧਰ ਦਾ ਪਿੰਮਸ ਬਣਿਆ। ਅੱਜ ਉਹਨਾਂ ਬਿਲਡਿੰਗਾਂ ਦੀ, ਉਹਨਾਂ ਹਸਪਤਾਲਾਂ ਦੀ ਜਿਹੜੀ ਹਾਲਤ ਇੰਨੀ ਮਾੜੀ ਹੈ ਕਿ ਉੱਥੇ ਕਾਟਨ, ਸ਼ਰਿੰਜਿਸ, ਛੋਟੀਆਂ ਛੋਟੀਆਂ ਜਿਹੜੀਆਂ ਚੀਜ਼ਾਂ ਮਰੀਜ਼ਾਂ ਦੀਆਂ, ਉਹ ਵੀ ਜਿਹੜੀਆਂ ਜਲੰਧਰ ਦੀਆਂ ਸਵੈਮ ਸੇਵੀ ਸੰਸਥਾਵਾਂ ਉੱਥੇ ਦਾਨ ਕਰ ਰਹੀਆਂ। ਪਤਾ ਨਹੀਂ ਕਿਹੜੇ ਦਾਅਵੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਕਰ ਰਹੀ ਹੈ। ਅੱਜ ਹੈਲਥ ਸਿਸਟਮ ਦਾ ਜਿਹੜਾ ਪੰਜਾਬ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਜਿਹੜਾ ਜਨਾਜ਼ਾ ਨਿਕਲਿਆ ਹੋਇਆ।
ਰਿੰਕੂ ਜੀ, ਚੰਨੀ ਜੀ ਦਾ ਕਹਿਣਾ ਹੈਗਾ ਕਿ ਹਰ ਬੰਦੇ ਦਾ ਸਟੈਂਡ ਹੁੰਦਾ, ਸਾਈਕਲ ਦਾ ਵੀ ਸਟੈਂਡ ਹੁੰਦਾ, ਰਿੰਕੂ ਜੀ ਦਾ ਕੋਈ ਸਟੈਂਡ ਨਹੀਂ।
ਚੰਨੀ ਜੀ ਦਾ ਜਿਹੜਾ ਸਟੈਂਡ ਹੈ, ਚੰਨੀ ਜੀ ਨੂੰ ਮੁੱਖ ਮੰਤਰੀ ਇਸੇ ਕਰਕੇ ਬਣਾਇਆ ਗਿਆ ਸੀ ਕਿ ਪੰਜਾਬ ਦੇ ਲੋਕਾਂ ਦਾ ਕੰਮ ਕਰੇ। ਔਰ ਅੱਜ ਚੰਨੀ ਜੀ ਦਾ ਸਟੈਂਡ ਤੁਸੀਂ ਦੇਖ ਲਓ ਕਿ ਇੱਥੇ ਨਾ ਉਹਨਾਂ ਨੇ ਮੁੱਖ ਮੰਤਰੀ ਰਹਿੰਦਿਆਂ ਕੋਈ ਸ਼ਡਿਊਲ ਕਾਸਟਾਂ ਦੇ ਲਈ ਕੰਮ ਕੀਤਾ, ਨਾ ਉਹਨਾਂ ਨੇ ਵਪਾਰੀਆਂ ਦੇ ਲਈ ਕੋਈ ਕੰਮ ਕੀਤਾ, ਨਾ ਸ਼ਹਿਰੀਆਂ ਦੇ ਲਈ, ਨਾ ਕਿਸਾਨੀਆਂ ਦੇ ਕਿਸਾਨਾਂ ਦੇ ਲਈ। ਸੋ ਸਟੈਂਡ ਆ ਜਿਹੜਾ ਉਹਨਾਂ ਦਾ ਕਲੀਅਰ ਏਜੰਡਾ। ਉਹਨਾਂ ਦਾ ਸਟੈਂਡ ਇਹ ਸੀਗਾ ਕਿ ਰਿਸ਼ਵਤ ਖਾਣੀ ਹੈ ਕਿਸੇ ਨਾ ਕਿਸੇ ਤਰੀਕੇ ਨਾਲ। ਜਿਹੜੇ ਪੈਸੇ ਉਹਨਾਂ ਦੇ ਘਰੋਂ ਫੜੇ ਗਏ ਆ, ਅੱਜ ਚੰਨੀ ਸਾਹਿਬ ਜ਼ਮਾਨਤ ਤੇ ਚੱਲ ਰਹੇ ਆ, ਪਰ ਉਹ ਦਿਨ ਦੂਰ ਨਹੀਂ ਜਿਸ ਦਿਨ ਆਉਣ ਵਾਲੇ ਸਮੇਂ 'ਚ ਵੱਡੀਆਂ ਕਾਰਵਾਈਆਂ ਜਿਹੜੀਆਂ ਹੋਣਗੀਆਂ।
ਰਿੰਕੂ ਜੀ,
ਰਿੰਕੂ ਜੀ, ਚਾਰ ਸੌ ਪਾਰ ਦੇ ਵਿੱਚ punjab ਦੇ ਵਿੱਚੋਂ ਕਿੰਨੀਆਂ ਗਿਣਦੇ ਹੋ? ਤੇਰਾਂ ਸੀਟਾਂ ਦੇ ਵਿੱਚੋਂ ਚਾਰ ਸੌ ਪਾਰ ਦੇ ਵਿੱਚ ਕਿੰਨਾ ਹਿੱਸਾ ਪੈਣ ਵਾਲਾ?
ਦੇਖੋ, ਗੱਲ ਹੈ ਕਿ ਮੈਂ ਗਿਣਤੀ ਤਾਂ ਨਹੀਂ ਦੱਸ ਸਕਦਾ, ਪਰ ਮੈਂ ਇਹ ਗੱਲ ਯਕੀਨੀ ਦੱਸ ਸਕਦਾ ਕਿ ਤੇਰਾਂ ਸੀਟਾਂ ਦੇ ਵਿੱਚੋਂ ਸਾਰਿਆਂ ਨਾਲੋਂ ਵੱਡਾ ਅੰਕੜਾ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਹੋਏਗਾ।
ਰਿੰਕੂ ਜੀ,
ਰਿੰਕੂ ਜੀ, ਜਿਹੜਾ ਇੱਕ ਮਿੰਟ, ਤੁਸੀਂ ਕਿਹਾ ਵੀ ਬਹੁਤ ਸਾਰੇ ਮੁੱਦੇ ਆ ਜਲੰਧਰ ਦੇ ਵੀ, ਪਰ ਜਲੰਧਰ 'ਚ ਜਿਹੜਾ ਚੰਨੀ ਹੋਰੀ ਆ, ਹਾਲਾਂਕਿ ਸਵਾਲ ਹੋਰ ਤਰੀਕੇ ਨਾਲ ਪੁੱਛਿਆ ਗਿਆ, ਉਹਨਾਂ ਵੱਲੋਂ ਇਹ ਆ ਵੀ ਸਭ ਤੋਂ ਵੱਡਾ ਮੁੱਦਾ ਹੀ ਉਹ ਬਣਾ ਰਹੇ ਜੋ ਉਹ ਦਲ ਬਦਲੀ ਨੂੰ ਬਣਾ ਰਹੇ, ਤੇ ਉੱਤੇ ਨੰਬਰ ਇੱਕ ਤੇ ਅਟੈਕ ਤੁਹਾਡੇ ਤੇ ਆ ਵੀ ਤੁਸੀਂ ਬਹੁਤ ਕੁਇਕਲੀ ਪਾਰਟੀਆਂ ਚੇਂਜ ਕੀਤੀ।
ਦੇਖੋ, ਦਲ ਬਦਲੀ ਕੋਈ ਮੁੱਦਾ ਦਲ ਬਦਲੀ ਦਾ ਕੋਈ ਮੁੱਦਾ ਨਹੀਂ ਹੈ ਜਲੰਧਰ ਦੇ ਵਿੱਚ।
ਮਤਲਬ ਤੁਸੀਂ ਜਸਟੀਫਾਈ ਕਿੱਦਾਂ ਕਰਦੇ ਹੋ?
ਜਲੰਧਰ ਦੇ ਲੋਕਾਂ ਨੂੰ ਡਿਵੈਲਪਮੈਂਟ ਚਾਹੀਦੀ ਹੈ, ਜਲੰਧਰ ਦੇ ਲੋਕਾਂ ਨੂੰ ਚੰਗਾ ਲਾਅ ਐਂਡ ਆਰਡਰ ਚਾਹੀਦਾ, ਜਲੰਧਰ ਦੇ ਲੋਕਾਂ ਨੂੰ ਕੇਂਦਰ ਦੇ ਦਾ ਨਾਲ ਮੁਤਲਕ ਉਹ ਫੈਸਿਲਿਟੀਆਂ ਇੱਥੇ ਚਾਹੀਦੀਆਂ। ਜਲੰਧਰ ਦੇ ਲੋਕਾਂ ਨੂੰ ਏਅਰਪੋਰਟ ਚਾਹੀਦਾ, ਉਹਦੀ ਕਨੈਕਟੀਵਿਟੀ ਵਧੀਆ ਹੋਵੇ, ਇੰਟਰਨੈਸ਼ਨਲ ਏਅਰਪੋਰਟ ਬਣੇ, ਜਲੰਧਰ ਦੇ ਵਿੱਚ ਨਵੇਂ ਫਲਾਈਓਵਰਸ ਬਣਨ। ਜਲੰਧਰ ਦੇ ਵਿੱਚ ਜਿਹੜਾ ਸਮਾਰਟ ਸਿਟੀ ਦਾ ਪੈਸਾ ਕੇਂਦਰ ਵੱਲੋਂ ਆਇਆ ਸੀ, ਉਸ ਸਮਾਰਟ ਸਿਟੀ ਦੇ ਪੈਸੇ ਦੀ ਜਿਸ ਤਰੀਕੇ ਨਾਲ ਦੁਰਵਰਤੋਂ ਹੋਈ ਹੈ, ਇੱਕ ਤਾਂ ਉਹਦੀ ਇਨਕੁਆਇਰੀ ਹੋਣੀ ਬੜੀ ਜ਼ਰੂਰੀ ਹੈ। ਮੁੜ ਦੁਬਾਰਾ ਉਸੇ ਸਮਾਰਟ ਸਿਟੀ ਪ੍ਰੋਜੈਕਟ ਦੇ ਅਧੀਨ ਜਲੰਧਰ ਦਾ ਚੌਪੱਖੀ ਵਿਕਾਸ ਹੋਵੇ, ਅੱਜ ਜਲੰਧਰ ਦੇ ਲੋਕ ਇਹ ਚਾਹੁੰਦੇ ਆ।
ਇੱਕ ਜਿਹੜਾ ਪ੍ਰਾਈਮ ਮਿਨਿਸਟਰ ਸਾਹਿਬ ਨੇ ਦੋ ਵੱਡੇ ਉਦਯੋਗਪਤੀਆਂ ਦਾ ਨਾਂ ਲੈ ਕੇ ਅਟੈਕ ਕੀਤਾ ਵੀ ਉਹਨਾਂ ਵੱਲੋਂ ਬਲੈਕ ਮਨੀ ਕਾਂਗਰਸ ਨੂੰ ਜਾ ਰਹੀ ਹੈ, ਉਹਨੂੰ ਤੁਸੀਂ ਜਲੰਧਰ 'ਚ ਵੀ ਇਸ਼ੂ ਬਣਾਓਗੇ?
ਦੇਖੋ, ਗੱਲ ਹੈ ਕਿ ਜਿਹੜੀ ਬਲੈਕ ਮਨੀ ਦੀ ਗੱਲ ਹੈ, ਕਾਂਗਰਸ ਦੇ ਬਹੁਤ ਸਾਰੇ ਲੀਡਰ ਹੈ ਜਿਹੜੇ ਅੱਜ ਇਸ ਕਰਕੇ ਬੈਕ ਫੁੱਟ ਦੇ ਉੱਤੇ ਹੈ, ਕੰਮ ਨਹੀਂ ਕਰ ਰਹੇ, ਕਿਉਂਕਿ ਉਹਨਾਂ ਨੂੰ ਡਰ ਹੈ ਕਿ ਅਗਰ ਉਹ ਖੁੱਲ੍ਹ ਕੇ ਸਾਹਮਣੇ ਆਏ ਤਾਂ ਜਿਹੜਾ ਉਹਨਾਂ ਦਾ ਕਾਲਾ ਧਨ ਹੈ ਉਹ ਸਾਰਾ ਉਜਾਗਰ ਹੋ ਜਾਊਗਾ। ਅੱਜ ਕਾਂਗਰਸ ਪੂਰੇ ਦੇਸ਼ ਦੇ ਵਿੱਚ ਹੈ ਜਿਹੜੀ ਡੈੱਡ ਨਜ਼ਰ ਆ ਰਹੀ ਹੈ।
ਨਹੀਂ, ਇਹਦਾ ਮਤਲਬ ਡਰੇ ਹੋਏ ਆ।
ਚੰਨੀ ਜੀ ਨੇ ਕੱਲ ਇਹ ਕਿਹਾ ਕਿ ਤੁਸ- ਤੁਹਾਨੂੰ ਬੀਜੇਪੀ ਆਰਮ ਟਵਿਸਟ ਕਰਕੇ ਲੈ ਕੇ ਗਈ ਹੈ, ਕਿਉਂਕਿ ਤੁਹਾਡਾ ਤੇ ਅੰਗੁਰਾਲ ਜੀ ਦਾ ਦੇ ਉੱਪਰ ਉਹਨਾਂ ਨੇ ਐਲੀਗੇਸ਼ਨ ਲਗਾਇਆ ਕਿ ਡਰੱਗਸ ਦੜਾ ਸੱਟਾ ਤੁਸੀਂ ਲੋਕ ਪ੍ਰਮੋਟ ਕਰਦੇ ਸੀ।
ਉਹ ਕਹਿ ਰਹੇ, ਕਹਿੰਦੇ ਤੁਹਾਡੇ ਕੱਚੇ ਚਿੱਠੇ ਕੇਂਦਰ ਕੋਲ ਆ ਗਏ ਸੀ ਔਰ ਕੇਂਦਰ ਨੇ ਤੁਹਾਨੂੰ ਡਰਾ ਕੇ ਮਤਲਬ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਾਇਆ।
ਕੋਈ ਅਗਰ ਉਹਨਾਂ ਕੋਲ, ਚੰਨੀ ਸਾਹਿਬ ਕੋਲ ਕੋਈ ਇਹੋ ਜਿਹਾ ਪ੍ਰੂਫ ਹੈ, ਕਿਉਂਕਿ ਅਗਰ ਅਸੀਂ ਕੋਈ ਗਲਤ ਕੰਮ ਕੀਤਾ ਤਾਂ ਮੇਰੇ ਉੱਤੇ ਜਾਂ ਅੰਗੁਰਾਲ ਦੇ ਉੱਤੇ ਕਾਰਵਾਈ ਕੇਂਦਰ ਨੇ ਨਹੀਂ ਕਰਨੀ, ਉਹ ਕਾਰਵਾਈ ਹੈ ਜਿਹੜੀ punjab ਪੁਲਿਸ ਨੇ ਕਰਨੀ ਹੈ।
ਭਗਵੰਤ ਮਾਨ ਕੋਲ ਪੁਲਿਸ ਹੈ, ਸਾਰਾ ਕੁਝ ਇਹਨਾਂ ਕੋਲ ਹੈ, ਵਿਜੀਲੈਂਸ ਇਹਨਾਂ ਕੋਲ ਹੈ। ਅਸੀਂ ਤਾਂ ਤਿਆਰ ਬੈਠੇ ਹਾਂ, ਜਦੋਂ ਮਰਜ਼ੀ ਅਗਰ ਕੁਝ ਲੱਗਦਾ ਕਿ ਅਸੀਂ ਕੋਈ ਗਲਤ ਕੀਤਾ ਤਾਂ ਜਿਹੜੀ ਮਰਜ਼ੀ ਕਾਰਵਾਈ ਕਰ ਸਕਦੇ ਹਾਂ।
ਰਿੰਕੂ ਜੀ, ਰਿੰਕੂ ਜੀ, ਅਦਰ ਵਰਡਸ ਐਲੀਗੇਸ਼ਨ ਉਹੋ ਜਿਹਾ ਆਇਆ ਜਿਹੜਾ ਤੁਸੀਂ ਕਹਿ ਕੇ ਹਟੇ ਹੋ ਵੀ ਡਰਦੇ ਬੈਠੇ ਆ ਕਾਂਗਰਸ ਵਾਲੇ।
ਬਲੈਂਕਟ ਬੇਲ ਅਪਲਾਈ ਕੀਤੀ ਸ਼ੀਤਲ ਜੀ ਨੇ, ਜੇ ਤੁਹਾਨੂੰ ਉਹਦਾ ਥ੍ਰੈਟ ਆ ਫਿਰ ਤੁਸੀਂ ਵੀ ਅਪਲਾਈ ਕਰੋਗੇ?
ਮੈਨੂੰ ਕਿਸੇ ਤਰ੍ਹਾਂ ਦਾ ਕੋਈ ਥ੍ਰੈਟ ਨਹੀਂ ਹੈ, ਮੈਨੂੰ ਕੋਈ ਡਰ ਨਹੀਂ ਹੈ, ਕੋਈ ਮੇਰੇ ਦੇ ਉੱਤੇ ਪੁਲਿਸ ਦਾ ਕੇਸ ਨਹੀਂ ਹੈ। ਮੇਰਾ ਕਰੈਕਟਰ ਬਿਲਕੁਲ ਸਾਫ਼ ਹੈ ਔਰ ਮੈਨੂੰ ਕਿਸੇ ਦੀ ਧਮਕੀ ਦਾ, ਕਿਸੇ ਦੀ ਗੱਲ ਦਾ ਕੋਈ ਡਰ ਨਹੀਂ ਹੈ।
ਪਰ ਤੁਸੀਂ ਇਸ ਗੱਲ ਨੂੰ ਮੰਨਦੇ ਹੋ ਕਿ ਤੁਹਾਡੇ ਜਲੰਧਰ ਵੈਸਟ ਦੇ ਵਿੱਚ ਬਹੁਤ ਜ਼ਿਆਦਾ ਦੜਾ ਸੱਟੇ ਦੀਆਂ ਦੁਕਾਨਾਂ ਖੁੱਲ੍ਹੀਆਂ ਹੋਈਆਂ, ਇੱਕ ਸੌ ਬੱਤੀ ਦਾ ਨੰਬਰ ਆਉਂਦਾ ਹੈ?
ਦੇਖੋ, ਗੱਲ ਹੈ ਕਿ ਇਹਦਾ ਜਵਾਬ ਜਿਹੜੀ ਅੱਜ ਦੀ ਮੌਜੂਦਾ ਸਰਕਾਰ ਨੂੰ ਦੇਣਾ ਚਾਹੀਦਾ। ਅਗਰ ਖੁੱਲੀਆਂ ਤਾਂ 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 ਲਾ ਐਂਡ ਆਰਡਰ ਹੈ ਜਿਹੜਾ ਅੱਜ ਭਗਵੰਤ ਮਾਨ ਸਾਹਿਬ ਦੇ ਹੱਥ 'ਚ ਹੈ।
ਪਿਛਲੇ ਮਹੀਨੇ ਤੱਕ ਤੁਸੀਂ ਵੀ ਉਹਦਾ ਪਾਰਟ ਸੀ।
ਬੰਦ ਕਰਵਾਉਣ, ਨਸ਼ੇ ਦੇ ਅੱਡੇ ਬੰਦ ਕਰਾਉਣ, ਸਾਰਾ ਕੁਝ ਬੰਦ ਕਰਨ। ਅੱਜ ਪਾਰਟੀ ਛੱਡਣ ਦਾ ਸਾਲੋਂ ਵੱਡਾ ਮਸਲਾ ਜਿਹੜਾ ਇਹੀ ਸੀਗਾ ਕਿ ਜਲੰਧਰ ਦੇ ਵਿੱਚ ਨਾ ਡਿਵੈਲਪਮੈਂਟ ਔਰ ਨਾ ਹੀ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਹੈ।
ਤੁਸੀਂ ਇੱਕ ਬਾਹਰ ਇੱਕ ਗੱਲ ਕਹੀ ਸੀ, ਸਾਡੇ ਇੱਕ ਕੈਂਡੀਡੇਟ ਨੇ ਸਾਡੇ ਇੱਕ ਕਾਰਜਕਰਤਾ ਨੂੰ
ਪਰ ਆਪਾਂ ਕਮਿਸ਼ਨਰ ਆਫਿਸ ਦੇ ਸਾਹਮਣੇ ਬੈਠੇ ਹਾਂ, ਅੰਦਰ ਜਾ ਕੇ ਅਸੀਂ ਕਦੀ ਦਰਖਾਸਤ ਨਹੀਂ ਦੇ ਸਕਦੇ।
ਹਾਂਜੀ,
ਧਮਕੀ ਦਿੱਤੀ ਹੈ। ਬਾਹਰ ਤੁਸੀਂ ਇਹ ਗੱਲ ਕੀਤੀ, ਉਹ ਕਿਹੜੇ ਕਾਰਜਕਰਤਾ ਕਿਹੜੇ ਕਾਰਜਕਰਤਾ ਨੂੰ ਧਮਕੀ ਦਿੱਤੀ ਗਈ, ਕਿਹਦੇ ਵੱਲੋਂ ਧਮਕੀ ਦਿੱਤੀ?
ਦੇਖੋ, ਗੱਲ ਹੈ ਕਿ ਇਹ ਤਾਂ ਜਿਹਨੂੰ ਧਮਕੀ ਦਿੱਤੀ ਹੈ ਉਹ ਤੁਹਾਡੇ ਨਾਲ ਆਪ ਮੁਖਾਤਬ ਹੋਣਗੇ ਔਰ ਅਸੀਂ ਇਹਨਾਂ ਦੀਆਂ ਧਮਕੀਆਂ ਤੋਂ ਡਰਨ ਵਾਲੇ ਨਹੀਂ। ਸਾਡਾ ਕਾਰਜਕਰਤਾ ਮਜ਼ਬੂਤ ਹੈ, ਕੰਮ ਕਰਨ ਵਾਲਾ ਔਰ ਦਲੇਰੀ ਦੇ ਨਾਲ ਕੰਮ ਕਰੇਗਾ।
ਰਿੰਕੂ ਜੀ, ਦਸ ਮਹੀਨੇ ਤੁਸੀਂ ਐਜ
ਧੰਨਵਾਦ।
ਤੁਹਾਡੇ ਸਾਥੀ ਅੰਗੁਰਾਲ ਜੀ, ਤੁਹਾਡੇ ਸਾਥੀ ਅੰਗੁਰਾਲ ਵੀ ਕਿਸੇ ਟਾਈਮ ਤੁਹਾਡੇ ਤੇ ਦੋਸ਼ ਲਾਉਂਦੇ ਰਹੇ, ਇੱਕ ਸੌ ਵੀਹ ਫੁੱਟੀ ਰੋਡ ਦੇ ਉੱਤੇ ਵੀ ਬੈਠ ਕੇ ਧਰਨਾ ਪ੍ਰਦਰਸ਼ਨ ਵੀ ਕਰਦੇ ਰਹੇ ਨੇ, ਚਾਹ ਵੀ ਪੀਂਦੇ ਰਹੇ ਨੇ ਉੱਥੇ, ਉਹ ਉਹਦੇ ਲਈ ਵੀ ਦੋਸ਼ ਲਗਾਉਂਦੇ ਰਹੇ ਨੇ ਸਿਟੀ ਘੁਟਾਲੇ ਦੇ ਵਿੱਚ।
ਐਮਪੀ ਰਹੇ ਹੋ, ਦਸ ਮਹੀਨੇ ਤੁਸੀਂ ਐਮਪੀ ਰਹੇ।
ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਦੇਖੋ, ਸਿਟੀ ਘੁਟਾਲੇ ਦੀ ਜਿਹੜੀ ਹੈ ਕੈਗ ਨੇ ਜਾਂਚ ਕੀਤੀ ਹੈ, ਉਹਦੇ ਵਿੱਚ ਜਿਹੜੀ ਹੈ ਗਬਨ ਦੀ ਜਿਹੜੀ ਸਮੈਲ ਆ ਰਹੀ ਹੈ। ਅਸੀਂ ਉਸ ਇਨਕੁਆਰੀ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ ਔਰ ਜੇ ਅਗਰ ਉਹਦੇ ਵਿੱਚ ਕੋਈ ਦੋਸ਼ੀ ਪਾਇਆ ਜਾਂਦਾ ਤਾਂ ਉਹਦੇ ਉੱਤੇ ਕਾਰਵਾਈ ਕਰਨ ਲਈ ਸਿਫਾਰਿਸ਼ ਕਰਾਂਗੇ।
ਰਿੰਕੂ ਜੀ, ਦਸ ਮਹੀਨੇ ਤੁਸੀਂ ਐਜ ਐਮਪੀ ਰਹੇ ਹੋ ਆਪਣਾ ਆਮ ਆਦਮੀ ਪਾਰਟੀ ਸਰਕਾਰ ਦੇ ਟਾਈਮ ਦੇ ਉੱਤੇ ਵੀ, ਉਸ ਟਾਈਮ ਤੁਸੀਂ ਕਾਫੀ ਵੱਡੇ ਵਾਅਦੇ ਕੀਤੇ ਸੀ ਕਿ ਮੈਂ ਐਜ ਐਮਪੀ ਬਣ ਗਿਆ, ਮੈਂ ਫਲਾਈਓਵਰ ਆਦਮਪੁਰ ਦਾ ਮੈਂ ਸ਼ੁਰੂ ਕਰਾਵਾਂਗਾ, ਕਈ ਹੋਰ ਤਰ੍ਹਾਂ ਦੇ ਵਾਅਦੇ ਕੀਤੇ, ਪਰ ਉਹ ਜਿਹੜੇ ਦਸ ਮਹੀਨੇ ਦੇ ਵਿੱਚ ਕੋਈ ਵੀ ਫਲਾਈਓਵਰ ਦਾ ਕੰਮ ਨਹੀਂ ਹੋਇਆ, ਕੋਈ ਐ ਜਿਹੜੀ ਸਾਰੇ ਕੰਮ ਪਏ ਨੇ। ਹੁਣ ਤੁਸੀਂ ਭਾਜਪਾ ਵੱਲੋਂ ਜਿਹੜੇ ਆ ਐਜ ਐਮਪੀ ਦੇ ਇਲੈਕਸ਼ਨ ਲੜ ਰਹੇ ਹੈਗੇ ਹੋ, ਕੀ ਹੁਣ ਜਿਹਦੇ ਤੁਸੀਂ ਜਿੱਤਦੇ ਹੋ ਤੇ ਜਿਹੜੇ ਬਾਕੀ ਦੇ ਜਿਹੜੇ ਕੰਮ ਰਹਿੰਦੇ ਪੂਰੇ ਕਰੋਗੇ?
ਦੇਖੋ, ਜਿਹੜੀ ਪੰਜਾਬ ਦੀ ਸਰਕਾਰ ਹੈ ਇਹ ਕੇਂਦਰ ਦੇ ਨਾਲ ਬਿਲਕੁਲ ਤਾਲਮੇਲ ਨਹੀਂ ਬਣਾਉਣਾ ਚਾਹੁੰਦੀ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਪਿਛਲੇ ਦਿਨੀ ਨਿਤਿਨ ਗਡਕਰੀ ਸਾਹਿਬ ਹੁਸ਼ਿਆਰਪੁਰ ਦੇ ਵਿੱਚ ਆਏ, ਕਰੀਬ ਚਾਰ ਹਜ਼ਾਰ ਕਰੋੜ ਦੇ ਜਿਹੜੇ ਪ੍ਰੋਜੈਕਟ ਸਨ ਉਹਨਾਂ ਪ੍ਰੋਜੈਕਟਾਂ ਦਾ ਉਦਘਾਟਨ ਕਰਨ ਲਈ ਆਏ ਔਰ ਮੈਂ ਵੀ ਹੁਸ਼ਿਆਰਪੁਰ ਰੋਡ ਦੀ ਔਰ ਆਦਮਪੁਰ ਦੇ ਅੱਡੇ ਦੇ ਜਿਹੜੀ ਜਿਹੜਾ ਉਹਦਾ ਆਪਣਾ ਫਲਾਈਓਵਰ ਆ ਉਹਦਾ ਮੁੱਦਾ ਲੈ ਕੇ ਉੱਥੇ ਗਿਆ ਸੀਗਾ ਉਹਨਾਂ ਦੇ ਨਾਲ ਗੱਲ ਕਰਨ ਲਈ। ਪਰ ਮੈਨੂੰ ਮੁੱਖ ਮੰਤਰੀ ਦੇ ਆਫਿਸ ਦੇ ਵਿੱਚੋਂ ਫੋਨ ਆਇਆ ਕਿ ਤੁਸੀਂ ਵਾਪਸ ਆ ਜਾਓ, ਅਸੀਂ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਨਹੀਂ ਹੋਣਾ। ਦੂਸਰੀ ਗੱਲ, ਜਿਸ ਦਿਨ ਜਲੰਧਰ ਦੇ ਏਅਰਪੋਰਟ ਦਾ ਉਦਘਾਟਨ ਹੋਇਆ, ਕਿਉਂਕਿ ਸਾਰੀ ਮਿਹਨਤ ਹੈ ਜਿਹੜੀ ਉਹ ਮੈਂ ਏਅਰਪੋਰਟ ਦੇ ਵਿੱਚ ਬਹੁਤ ਜ਼ਿਆਦਾ ਉਹਦੇ ਵਿੱਚ ਇਨਵੋਲਵ ਸੀਗਾ, ਔਰ ਉਦਘਾਟਨ ਦੇ ਫੰਕਸ਼ਨ ਦੇ ਵਿੱਚ ਵੀ ਜਾਣ ਤੋਂ ਮੈਨੂੰ ਮੁੱਖ ਮੰਤਰੀ ਦਫ਼ਤਰ ਨੇ ਰੋਕਿਆ। ਕਿਤੇ ਨਾ ਕਿਤੇ ਗੱਲ ਸਪਸ਼ਟ ਹੁੰਦੀ ਹੈ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ, ਕੇਂਦਰ ਦੇ ਨਾਲ ਤਾਲਮੇਲ ਬਣਾਉਣਾ ਨਹੀਂ ਚਾਹੁੰਦੀ, ਔਰ ਉਹ ਨਹੀਂ ਚਾਹੁੰਦੀ ਕਿ ਜਿਹੜੇ ਮੁੱਦੇ ਹੱਲ ਹੋਣ ਔਰ ਕੇਂਦਰ 'ਚ ਮੋਦੀ ਸਰਕਾਰ ਦੀ ਵਾਹਵਾਹੀ ਹੋਵੇ।